ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਆ। ਤੁਹਾਨੂੰ ਦੱਸ ਦਈਏ ਕਿ ਕਤਲ ਹੋਣੇ ਆਮ ਗੱਲ ਹੋ ਗਈ। ਜਿਹੜੀਆਂ ਗੱਲਾਂ ਕਦੇ ਯੂਪੀ, ਬਿਹਾਰ ਤੇ ਬਾਹਰੋਂ ਸੁਣੀਦੀਆਂ ਸੀ, ਉਹ ਚੀਜ਼ਾਂ ਹੁਣ ਪੰਜਾਬ ਦੇ ਵਿੱਚ ਵੀ ਹੋਣੀਆਂ ਸ਼ੁਰੂ ਹੋ ਗਈਆਂ। ਪੰਜਾਬ ਇੱਕ ਕਤਲਾਂ ਦੀ ਕਹਾਣੀ ਬਣਦਾ ਜਾ ਰਿਹਾ ਆ। ਜਿੱਥੇ ਦੇਖ ਲਓ ਉੱਥੇ ਹੀ ਕੋਈ ਨਾ ਕੋਈ ਕਤਲ ਜਿਹੜਾ ਆ ਸਾਹਮਣੇ ਨਜ਼ਰ ਆ ਜਾਵੇਗਾ। ਕਤਲਾਂ ਤੋਂ ਇਲਾਵਾ ਗੋਲੀਬਾਰੀ ਤੇ ਲੁੱਟਾਂ ਖੋਹਾਂ ਵੀ ਪੰਜਾਬ ਦੇ ਵਿੱਚ ਆਮ ਦੇਖਣ ਨੂੰ ਮਿਲਦੀਆਂ ਪਈਆਂ ਨੇ। ਕਤਲ ਬਹੁਤ ਜ਼ਿਆਦਾ ਹੋ ਰਹੇ ਨੇ। ਲੋਕ ਇੱਕ ਦੂਜੇ ਦੀ ਗੱਲ ਸਹਿ ਹੀ ਨਹੀਂ ਸਕਦੇ। ਛੋਟੀ ਛੋਟੀ ਗੱਲ ਦੇ ਉੱਤੇ ਅੱਜ ਕੱਲ ਤਮੰਚੇ ਚੱਲ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ ਤੇ ਕਤਲ ਹੋ ਰਹੇ ਨੇ। ਜੇ ਤਮੰਚੇ ਨਹੀਂ ਚੱਲਦੇ ਪਏ ਤੇ ਤਿੱਖੇ ਹਥਿਆਰਾਂ ਦੇ ਨਾਲ ਜਿਹੜਾ ਆ ਉਹ ਕਤਲਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਆ। ਪੰਜਾਬ ਕਤਲਾਂ ਦੇ ਵਿੱਚ ਸਿਮਟਦਾ ਨਜ਼ਰ ਆ ਰਿਹਾ ਆ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ? ਆਪਣਾ ਇੱਕ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਕੀ ਕਹਿਣਾ ਚਾਹੋਗੇ। ਹਾਲ ਹੀ ਦੇ ਵਿੱਚ ਅੰਮ੍ਰਿਤਸਰ ਦੀ ਚੱਕੀ ਵਾਲੀ ਗਲੀ ਨੰਬਰ 2 ਦੇ ਵਿੱਚੋਂ ਇਹ ਘਟਨਾ ਸਾਹਮਣੇ ਆਈ ਹੈ, ਜਿਹੜੀ ਕਿ ਬਹੁਤ ਹੀ ਜ਼ਿਆਦਾ ਦਿਲ ਦੇ ਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਹਦੇ 'ਚ ਦੱਸਿਆ ਜਾ ਰਿਹਾ ਕਿ ਇੱਕ ਅਜੇਪਾਲ ਨਾਂ ਦੇ ਨੌਜਵਾਨ ਦਾ ਜਿਹੜਾ ਆ ਨਿਹੰਗ ਸਿੰਘਾਂ ਵੱਲੋਂ ਕਤਲ ਕਰ ਦਿੱਤਾ ਗਿਆ ਆ। ਇਹ ਇਲਜ਼ਾਮ ਲਗਾਏ ਨੇ ਉਸ ਦੀ ਭੈਣ ਨੇ ਕਿ ਮੇਰੇ ਭਰਾ ਦਾ ਜਿਹੜਾ ਕਤਲ ਆ ਉਹ ਨਿਹੰਗ ਸਿੰਘਾਂ ਵੱਲੋਂ ਕੀਤਾ ਗਿਆ ਆ। ਕੀਤਾ ਕਿਉਂ ਗਿਆ ਆ, ਕੀ ਗੱਲ ਹੈ ਸਾਰੀ, ਔਰ ਤੇ ਵੀ ਤੁਹਾਡੇ ਨਾਲ ਜਿਹੜੀ ਏ ਉਹ ਜਾਣਕਾਰੀ ਸਾਂਝੀ ਕਰ ਲੈਂਦੇ ਆ। ਜੋ ਪਰਿਵਾਰ ਨੇ ਦੱਸਿਆ ਉਹ ਗੱਲ ਇਹ ਸੀ ਕਿ ਅਜੇਪਾਲ ਦੀ ਭੈਣ ਤੇ ਜੀਜਾ, ਭੈਣ ਤੇ ਭੈਣ ਦਾ ਪਤੀ, ਜਿਹੜੀ ਉਹਦਾ ਜੀਜਾ ਸੀ ਅਜੇਪਾਲ ਦਾ, ਉਹਦੇ ਕਿਸੇ ਹੋਰ ਔਰਤ ਰੂਪਾ ਨਾਂ ਦੀ ਔਰਤ ਦੇ ਨਾਲ ਜਿਹੜੇ ਆ ਉਹ ਨਜਾਇਜ਼ ਸੰਬੰਧ ਸੀ, ਜਿਹਦੇ ਕਰਕੇ ਉਹਦੀ ਭੈਣ ਦੇ ਘਰ ਦੇ ਵਿੱਚ ਕਾਫੀ ਜ਼ਿਆਦਾ ਖੱਚਰ ਖੇਡ ਪਈ ਹੋਈ ਸੀ। ਕਹਿਣ ਤੋਂ ਭਾਵ ਵੀ ਬਹੁਤ ਜ਼ਿਆਦਾ ਰੌਲਾ ਰੱਪਾ ਪਿਆ ਹੋਇਆ ਸੀ, ਜਿਹੜੇ ਪਰਿਵਾਰ ਦੇ ਵਿੱਚ ਬਿਖਰਾਓ ਨਜ਼ਰ ਆ ਰਿਹਾ ਸੀ। ਤੇ ਅਜੇਪਾਲ ਆਪਣੀ ਭੈਣ ਦੇ ਪਰਿਵਾਰ ਨੂੰ ਲੈ ਕੇ, ਆਪਣੇ ਜੀਜੇ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਆ ਉਹ ਦਿਮਾਗੀ ਤੌਰ ਤੇ ਜਿਹੜਾ ਆ ਰਹਿੰਦਾ ਸੀ ਕਿ ਇਹ ਪਰਿਵਾਰ ਨੂੰ ਠੀਕ ਕੀਤਾ ਜਾਵੇ, ਜੀਜੇ ਦੇ ਪਰਿਵਾਰ ਨੂੰ ਠੀਕ ਕੀਤਾ ਜਾਵੇ, ਤਾਂ ਕਿ ਭੈਣ ਤੇ ਜੀਜੇ ਦੇ ਵਿੱਚ ਤਣਾਅ ਜੋ ਵੱਧਦਾ ਪਿਆ ਆ ਉਹਨੂੰ ਖਤਮ ਕੀਤਾ ਜਾ ਸਕੇ। ਇਸੇ ਦੇ ਚਲਦਿਆਂ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਅਸੀਂ ਉਸ ਔਰਤ ਨੂੰ, ਕਹਿਣ ਤੋਂ ਭਾਵ ਰੂਪਾ ਨੂੰ, ਜਿਹਦੇ ਨਾਲ ਉਹਦੇ ਜੀਜੇ ਦੇ ਨਜਾਇਜ਼ ਸੰਬੰਧ ਸੀ, ਉਹਨੂੰ ਸਮਝਾਇਆ ਜਾਏ ਤੇ ਉਹਦੇ ਘਰ ਜਾਇਆ ਜਾਏ। ਇਸੇ ਕਰਕੇ ਜਿਹੜਾ ਆ ਅਜੇਪਾਲ ਉਹਦੇ ਘਰ ਦੇ ਬਾਹਰ ਗੇੜੀਆਂ ਗੂੜੀਆਂ ਲਾਉਣੀਆਂ ਸ਼ੁਰੂ ਕਰ ਦਿੰਦਾ ਆ, ਤਾਂ ਕਿ ਮੌਕਾ ਮਿਲੇ ਤਾਂ ਅਸੀਂ ਉਸ ਪਰਿਵਾਰ ਦੇ ਨਾਲ ਗੱਲਬਾਤ ਕਰ ਸਕੀਏ, ਉਹਦੇ ਘਰ ਦੇ ਵਿੱਚ ਬਹਿ ਕੇ ਉਸ ਨੂੰ ਸਮਝਾ ਸਕੀਏ ਕਿ ਤੂੰ ਸਾਡੇ ਜੀਜੇ ਦਾ, ਸਾਡੀ ਭੈਣ ਦਾ ਘਰ ਨਾ ਉਜਾੜ। ਇਸੇ ਦੇ ਚਲਦਿਆਂ ਅਜੇਪਾਲ ਤੇ ਉਹਦੀ ਮਾਂ ਜਿਹੜੇ ਆ ਉਹ ਉਹਦੀ ਭੈਣ ਉਹਦੇ ਜੀਜੇ ਨੂੰ ਲੈ ਕੇ ਕਾਫੀ ਜ਼ਿਆਦਾ ਸੰਦਿਗਧ ਨਜ਼ਰ ਆ ਰਿਹਾ ਤੇ ਉਹ ਰੂਪਾ ਦੇ ਘਰੇ ਚਲੇ ਜਾਂਦੇ ਆ। ਰੂਪਾ ਦੇ ਘਰ ਕਿਹਾ ਜਾ ਰਿਹਾ ਵੀ ਇੱਕ ਨਿਹੰਗ ਸਿੰਘ ਸੀ ਜੋ ਰਹਿੰਦਾ ਆ ਤੇ ਉਹਦੇ ਨਾਲ ਜਿਹੜਾ ਆ ਦੋ ਹੋਰ ਅਣਪਛਾਤੇ ਲੋਕ ਆ ਜਾਂਦੇ ਨੇ, ਨਿਹੰਗ ਸਿੰਘ ਬੁਲਾ ਲੈਂਦਾ ਆ।
ਅਜੇਪਾਲ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਤੂੰ ਇਹ ਸਭ ਨਾ ਕਰ, ਕਿਉਂ ਕਰ ਰਿਹਾ ਆ, ਨਾ ਕਰ। ਜਿਹੜੀ ਗੱਲ ਆ ਉਹ ਹੋਰ ਜ਼ਿਆਦਾ ਜਿਹੜਾ ਆ ਉੱਥੇ ਝਮੇਲਾ ਬਣਦਾ ਗਿਆ, ਜਿਹਦੇ ਚ ਧਮਕੀਆਂ ਤੋਂ ਬਾਅਦ ਦੱਸਿਆ ਜਾ ਰਿਹਾ ਆ ਕਿ ਪਹਿਲਾਂ ਤਾਂ ਉਹਨਾਂ ਨੇ ਪਰਿਵਾਰ ਦੇ ਉੱਤੇ, ਅਜੇਪਾਲ ਦੀ ਮਾਂ ਤੇ ਭੈਣ ਦੇ ਉੱਤੇ ਹਮਲਾ ਕੀਤਾ। ਉਸ ਤੋਂ ਬਾਅਦ ਆ ਜਿਹੜਾ ਆ ਹੱਥੋਂ ਪਾਈ ਤੋਂ ਬਾਅਦ ਆ ਜਿਹੜਾ ਆ ਅਜੇਪਾਲ ਦਾ ਪਿੱਛਾ ਕੀਤਾ ਜਾਂਦਾ ਆ ਤੇ ਉਸ ਨੂੰ ਤਿੱਖੇ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਆ। ਇਹ ਸਾਰੇ ਇਲਜ਼ਾਮ ਜਿਹੜੇ ਨੇ ਉਹ ਉਹਦੀ ਮਾਂ ਨੇ, ਅਜੇਪਾਲ ਦੀ ਮਾਂ ਤੇ ਭੈਣ ਜਿਹੜੀ ਹੈ ਉਹਨਾਂ ਨੇ ਲਗਾਏ ਨੇ ਕਿ ਅਜੇਪਾਲ ਨੂੰ ਜਿਹੜਾ ਆ ਉਹ ਮਾਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜੀਜੇ ਦੇ ਨਜਾਇਜ਼ ਸੰਬੰਧਾਂ ਕਰਕੇ ਸਾਲਾ ਚੜ ਗਿਆ ਭੇਟ। ਕਹਿਣ ਤੋਂ ਭਾਵ ਕਿ ਜੀਜੇ ਦੇ ਨਜਾਇਜ਼ ਸੰਬੰਧ ਚੱਲਦੇ ਸੀ, ਉਹਨਾਂ ਨਜਾਇਜ਼ ਸੰਬੰਧਾਂ ਚੋਂ ਉਸ ਨੂੰ ਕੱਢਣ ਦੇ ਲਈ, ਆਪਣੀ ਭੈਣ ਦਾ ਘਰ ਬਚਾਉਣ ਦੇ ਲਈ ਸਾਲੇ ਨੇ ਆਹੂਤੀ ਦੇ ਦਿੱਤੀ, ਆਪਣੀ ਜਾਨ ਗਵਾ ਲਈ। ਸਾਲੇ ਦਾ ਕਤਲ ਕਰ ਦਿੱਤਾ ਗਿਆ ਆ ਤੇ ਬਾਕੀ ਕਹਾਣੀ ਕਿੱਧਰ ਨੂੰ ਗਈ ਉਹ ਵੀ ਜਿਹੜੀ ਏ ਬਹੁਤ ਜ਼ਿਆਦਾ ਪੇਚੀਦਾ ਜਿਹੀ ਹੋ ਗਈ। ਸਾਲੇ ਦਾ ਕਤਲ ਕਰ ਦਿੱਤਾ ਗਿਆ ਆ, ਜੀਜਾ ਕੀ ਕਰ ਸਕਦਾ ਆ? ਪਰ ਹੁਣ ਤੁਹਾਨੂੰ ਦੱਸ ਦਈਏ ਕਿ ਪੁਲਿਸ ਜਾਂਚ ਕਰਦੀ ਪਈ ਹੈ ਕਿ ਸਾਰਾ ਮਾਮਲਾ ਕਿੱਥੇ ਤੇ ਕਿਵੇਂ ਕੀ ਹੋਇਆ। ਪਰ ਜੋ ਪਰਿਵਾਰ ਨੇ ਗੱਲ ਦੱਸੀ ਉਹ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕਰ ਲਈਏ ਕਿ ਜੀਜੇ ਦੇ ਨਜਾਇਜ਼ ਸੰਬੰਧ, ਅਜੇਪਾਲ ਉਹਨੂੰ ਸਮਝਾਉਣ ਦੇ ਲਈ ਜਾਂਦਾ ਉਸ ਔਰਤ ਨੂੰ, ਪਰ ਉਸ ਔਰਤ ਦੇ ਘਰ ਬੈਠੇ ਨਿਹੰਗ ਤੇ ਜਿਹੜਾ ਹੋਰ ਕੁਝ ਲੋਕ ਸੀ ਉਹਨਾਂ ਨੇ ਉਸ ਨੂੰ ਮਾਰ ਦਿੱਤਾ। ਕਹਾਣੀ ਕਿੱਥੋਂ ਕਿੱਧਰ ਨੂੰ ਗਈ, ਕਿਹਨੂੰ ਸਮਝਾਉਣਾ ਸੀ ਤੇ ਕਿਹਨੂੰ ਕੀ ਕਰ ਛੱਡਿਆ। ਜ਼ਿੰਦਗੀ ਦਾ ਕੋਈ ਮੁੱਲ ਰਿਹਾ ਹੀ ਨਹੀਂ, ਹਰ ਮੋੜ ਤੇ ਮੌਤ ਤੁਹਾਡਾ ਇੰਤਜ਼ਾਰ ਕਰਦੀ ਹੈ। ਬਸ ਤੁਸੀਂ ਇੱਕ ਗਲਤੀ ਕਰਨੀ ਹੈ। ਗਲਤੀ ਚਾਹੇ ਤੁਸੀਂ ਆਪਣੀ ਜ਼ਿੰਦਗੀ ਨੂੰ ਸੁਧਾਰਨ ਦੇ ਲਈ ਕਰਨੀ ਹੈ, ਗਲਤੀ ਚਾਹੇ ਤੁਸੀਂ ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਕਰਨ ਦੇ ਲਈ ਕਰਨੀ ਹੈ, ਗਲਤੀ ਚਾਹੇ ਤੁਸੀਂ ਸਮਾਜਿਕ ਤੌਰ ਤੇ ਜਿਹੜੀਆਂ ਅਣਚਾਹੀਆਂ ਗੱਲਾਂ ਨੇ ਉਹਨਾਂ ਦੇ ਵਿੱਚ ਕਰਨੀ ਹੈ। ਬਸ ਇੱਕ ਗਲਤੀ ਤੇ ਫਿਰ ਕੀ ਹੈ, ਉਹ ਮੌਤ ਤੁਹਾਡੀ ਆਪਣੀ ਹੋ ਜਾਵੇਗੀ। ਇਸ ਕਰਕੇ ਇਹੋ ਜਿਹੀਆਂ ਗੱਲਾਂ ਤੋਂ ਸਿਰਫ ਇਹਨਾਂ ਸਟੋਰੀਆਂ ਨੂੰ ਤੁਹਾਡੇ ਨਾਲ ਸਾਂਝਾ ਕਰਨ ਦਾ ਮਕਸਦ ਸਿਰਫ ਇਹੀ ਹੈ ਕਿ ਤੁਸੀਂ ਵੀ ਸਮਝਣ ਦੀ ਕੋਸ਼ਿਸ਼ ਕਰੋ, ਜ਼ਿਆਦਾ ਕਰੂਰ ਨਾ ਬਣੋ, ਜ਼ਿਆਦਾ ਗੁੱਸੇਲ ਨਾ ਬਣੋ, ਕਿਉਂਕਿ ਦੋ ਪਲ ਦਾ ਗੁੱਸਾ ਹਮੇਸ਼ਾ ਹੀ ਤੁਹਾਡੀ ਜ਼ਿੰਦਗੀ ਨੂੰ ਤਹਿਸ ਨਹਿਸ ਕਰ ਦੇਵੇਗਾ। ਕੋਈ ਵੀ ਕਹਾਣੀ ਹੈ ਤੁਹਾਡੇ ਨਾਲ ਵਿਚਰਦੀ ਹੈ, ਕੋਈ ਵੀ ਗੱਲ ਵਿਚਰਦੀ ਹੈ, ਤਾਂ ਉਸ ਨੂੰ ਬੜੇ ਆਰਾਮ ਦੇ ਨਾਲ ਸੁਲਝਾਓ, ਬੜੇ ਆਰਾਮ ਦੇ ਨਾਲ ਉਸ ਨੂੰ ਸੈੱਟ ਕਰੋ ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਆਫਤ ਨਾ ਆਣ ਬਣੇ। ਕੀ ਕਹਿਣਾ ਚਾਹੋਗੇ ਕਮੈਂਟ ਕਰਕੇ ਜਰੂਰ ਦੱਸਿਓ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਮੈਂ ਤੁਹਾਡਾ ਆਪਣਾ ਧਰਮਜੀਤ ਟੀਪੀ। ਆਓ ਦੇਖਦੇ ਹਾਂ ਸਾਰੀ ਰਿਪੋਰਟ ਕਿ ਕੀ ਕਹਿੰਦਾ ਆ ਉਸ ਦਾ ਪਰਿਵਾਰ।
ਤੁਹਾਡਾ ਤੇ ਔਰ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਮੁਸਕਾਨ ਆ, ਮੈਂ ਕੋਟਮੀਤ ਸਿੰਘ ਤੋਂ ਰਹਿੰਦੀ ਆ, ਗਲੀ ਨੰਬਰ 2।
ਅੱਛਾ, ਕੀ ਘਟਨਾ ਹੋਈ ਅੱਜ?
ਘਟਨਾ ਇਹ ਹੋਈ ਕਿ ਨਿਹੰਗਾਂ ਨੇ ਮੇਰੇ ਭਰਾ ਨੂੰ ਦਾਤਰਾਂ ਨਾਲ ਵੱਢ ਦਿੱਤਾ।
ਅੱਛਾ, ਕੀ ਕਾਰਨ ਕੀ ਸੀ?
ਠੀਕ ਆ। ਕਾਰਨ ਇਹ ਸੀਗਾ ਕਿ ਮੇਰੀ ਜਿਹੜੀ ਭੈਣ ਆ, ਮੇਰਾ ਜੀਜਾ, ਮੇਰੇ ਜੀਜੇ ਦੀ ਉਸ ਕੁੜੀ ਨਾਲ ਗੱਲਬਾਤ ਸੀ ਜਿਨ੍ਹਾਂ ਨੇ ਨਿਹੰਗਾਂ ਕੋ ਕੁਟਾਇਆ, ਠੀਕ ਆ, ਉਸ ਦੇ ਨਾਲ ਗੱਲਬਾਤ ਸੀਗੀ ਤੇ ਮੇਰਾ ਜੀਜਾ 2 ਦਿਨਾਂ ਤੋਂ ਬਾਹਰ ਸੀ, ਉਹਨੇ ਕੁੜੀ ਨੇ ਭਜਾਇਆ ਸੀਗਾ ਤੇ ਮੇਰਾ ਭਰਾ ਕਹਿੰਦਾ ਕਿ ਚੱਲ ਮੈਂ ਤੇਰਾ ਘਰ ਨਹੀਂ ਉਜੜਨ ਦੇਣਾ, ਚੱਲ ਅਸੀਂ ਨਾ ਜਾਂਦੇ ਆ ਤੇ ਜੀਜੇ ਨੂੰ ਲੈ ਕੇ ਆਨੇ ਆ ਮਨਾ ਕੇ, ਕਿ ਘਰ ਦੀਆਂ ਗੱਲਾਂ ਘਰੇ ਨਿਬੇੜਦੇ ਆ, ਤੂੰ ਘਰੋਂ ਨਾ ਭੱਜ। ਉਹ ਪਿਆਰ ਨਾਲ ਘਰੋਂ ਗਿਆ, ਹਲੇ ਕੰਮ ਤੋਂ ਆਇਆ ਸੀ, ਜਸਟ ਕੰਮ ਤੋਂ ਆਇਆ ਤੇ ਤੁਰੰਤ ਚਲੇ ਗਿਆ, ਉਹਨੇ ਪਾਣੀ ਵੀ ਨਹੀਂ ਪੀਤਾ, ਆਇਆ ਤੇ ਛੀਕਾ ਚਲੇ ਗਿਆ, ਠੀਕ ਆ। ਤੇ ਉਸ ਤੋਂ ਬਾਅਦ ਨਿਹੰਗਣੀਆਂ ਆਈਆਂ, ਨਿਹੰਗ ਆਏ, ਠੀਕ ਆ। ਨਿਹੰਗ ਨੇ ਪਹਿਲੇ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਵੱਢ ਦੇਣਾ। ਉਹ ਡਰਿਆ ਨਹੀਂ, ਕਹਿੰਦਾ ਚੱਲ ਕੋਈ ਨਹੀਂ, ਮੇਰੇ ਜੀਜੇ ਨੂੰ ਬੁਲਾਓ, ਅਸੀਂ ਘਰੇ ਲੈ ਕੇ ਜਾਣਾ ਉਹਨੂੰ। ਤੇ ਉਹ ਫਿਰ ਨਿਹੰਗਣੀਆਂ ਆਈਆਂ, ਨਿਹੰਗਣੀਆਂ ਨੇ ਮੰਮੀ ਦੇ ਵਾਲ ਫੜ ਲਏ ਤੇ ਦੂਜੀ ਨਿਹੰਗਣੀ ਨੇ ਢਿੱਡ 'ਚ ਲੱਤਾਂ ਮਾਰਨੀਆਂ ਸਟਾਰਟ ਕਰਤੀਆਂ ਤੇ ਮੰਮਾ ਮੇਰੇ ਹੋ ਗਏ ਬੇਹੋਸ਼। ਉਹਨੇ ਚਿਰ ਨੂੰ ਉਹ ਨਿਹੰਗਣੀਆਂ ਗੱਡੀ 'ਚ ਬਹਿ ਗਈਆਂ ਤੇ ਉਹਨਾਂ ਨੇ ਮੇਰੇ ਭਰਾ ਦੇ ਧੌਣ ਵੱਢ ਕੇ, ਗੁੱਟ ਵੱਢ ਕੇ ਤੇ ਚਲੇ ਗਏ, ਭੱਜ ਗਏ।
ਅੱਛਾ, ਤੇ ਨਹੀਂ ਤੁਹਾਡੇ ਭਰਾ ਦੀ ਕਿਹਦੇ ਨਾਲ ਗੱਲਬਾਤ ਸੀ ਉਹ ਕੁਛ?
ਹਾਂਜੀ। ਮੇਰੇ ਭਰਾ ਦੀ ਗੱਲਬਾਤ ਨਹੀਂ ਸੀ, ਮੇਰੇ ਜੀਜੇ ਦੀ ਗੱਲਬਾਤ ਸੀ ਤੇ ਮੇਰਾ ਭਰਾ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉਜੜੇ।
ਅੱਛਾ, ਜੀਜੇ ਦੀ ਗੱਲਬਾਤ।
ਹਾਂਜੀ।
ਜੀਜੇ ਦੀ ਗੱਲਬਾਤ ਕਿੰਨਾ ਸੀ ਕੋਈ ਇੰਨੇ?
ਜੀਜੇ ਦੀ ਗੱਲਬਾਤ ਰੂਪਾ ਨਾਲ।
ਤੇ ਉਹ ਕੋਈ ਤੁਹਾਡੇ ਮਹੱਲੇ ਦੇ ਸੀ?
ਸਾਡੇ ਮਹੱਲੇ ਦੀ, ਪਹਿਲਾਂ ਸਾਡੇ ਮਹੱਲੇ 'ਚ ਰਹਿੰਦੀ ਸੀਗੀ, ਠੀਕ ਹੈ, ਬਾਅਦ ਵਿੱਚ ਉਹ ਚਲੇ ਗਈ ਉੱਧਰ ਪਰਲੀ ਮਹੱਲੇ 'ਚ।
ਅੱਛਾ।
ਤਾਂ ਕਰਕੇ ਚਲੇ ਗਈ ਕਿਉਂਕਿ ਮੇਰੇ ਜੀਜੇ ਨਾਲ ਮੇਲ ਨਹੀਂ ਸੀ ਹੋਣਾ ਆਮੋ ਸਾਹਮਣੇ। ਪਹਿਲੇ ਸਾਡੇ ਸਾਹਮਣੇ ਰਹਿੰਦੀ ਸੀਗੀ। ਇੱਕ ਮਹੀਨਾ ਹੋ ਗਿਆ ਉਹਨੇ ਮਕਾਨ ਚੇਂਜ ਕਰ ਲਿਆ, ਉਧਰੋਂ ਚੇਂਜ ਕਰਕੇ ਮੇਰੇ ਜੀਜੇ ਦਾ ਉਧਰ ਜ਼ਿਆਦਾ ਆਉਣ ਜਾਣ ਹੋ ਗਿਆ, ਉਹਦੇ ਕਰਕੇ ਮੇਰੇ ਭਰਾ ਨੂੰ ਗੁੱਸਾ ਚੜ੍ਹ ਗਿਆ। ਮੇਰਾ ਭਰਾ ਕਹਿੰਦਾ ਚੱਲ ਆਪਾਂ ਜੀਜੇ ਨੂੰ ਬਹਿ ਕੇ ਸਮਝਾਉਂਦੇ ਹਾਂ। ਜੀਜਾ ਮੇਰਾ ਵੀ ਨਹੀਂ ਲੱਭਾ, ਉਹਨੂੰ ਵੀ ਨਾਲ ਲੈ ਗਏ ਤੇ ਭੱਜ ਗਿਆ ਸਾਰਾ ਟੱਬਰ ਮਾਰ ਕੇ ਮੇਰੇ ਭਰਾ ਨੂੰ ਦਾਤਰਾਂ ਨਾਲ।
ਤੇ ਹੁਣ ਤੁਸੀਂ ਥਾਣੇ ਆਏ, ਕੀ ਮੰਗ ਕੀ ਕਰਦੇ ਜੀ?
ਸਾਨੂੰ ਇਨਸਾਫ ਚਾਹੀਦਾ ਆ।
ਤੁਹਾਡੇ ਭਰਾ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਸਾਡੇ ਭਰਾ ਦੀ ਡੈਥ ਹੋ ਚੁੱਕੀ ਆ, ਸਾਨੂੰ ਇਨਸਾਫ ਚਾਹੀਦਾ ਆ। ਉਹਦੀ ਕੋਠੀ ਸੀਲ ਕੀਤੀ ਜਾਵੇ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਤੇ ਕਿੰਨੀ ਉਮਰ ਸੀ ਤੁਹਾਡੇ ਭਰਾ ਦੀ?
ਮੇਰੇ ਭਰਾ ਦੀ 21 ਸਾਲ ਉਮਰ ਸੀਗੀ ਅਜੇ।
ਤੇ ਉਹ ਮੈਰਿਡ ਸੀ?
21 ਸਾਲ, ਹਾਂਜੀ, ਮੈਰਿਡ ਸੀਗਾ।
ਠੀਕ। ਇੱਕ ਕਤਲ ਹੋਇਆ ਜੀ।
ਅੱਜ ਇੱਕ ਅਜੇਪਾਲ ਨਾਂ ਦਾ ਵਿਅਕਤੀ ਹੈ, ਜਿਸ ਦੀ ਉਮਰ ਕਰੀਬ 22 ਕੁ ਸਾਲ ਆ। ਇਹਦਾ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇਹਦਾ ਮਰਡਰ ਕੀਤਾ ਗਿਆ। ਇਹਦੇ ਰਿਗਾਰਡਿੰਗ ਇਹਦੇ ਪਰਿਵਾਰ ਵੱਲੋਂ ਜਿਹੜੀ ਸਾਨੂੰ ਮੁੱਢਲੀ ਜਾਣਕਾਰੀ ਮਿਲੀ ਆ, ਇਹਦਾ ਜਿਹੜਾ ਮਰਨ ਵਾਲਾ ਇਹਦਾ ਜਿਹੜਾ ਜੀਜਾ ਵਾ ਹੈਪੀ ਮਸੀਹ, ਇਹਦੇ ਰੂਪਾ ਨਾਂ ਦੀ ਔਰਤ ਦੇ ਨਾਲ ਰਿਲੇਸ਼ਨ ਸੀ ਔਰ ਕੱਲ੍ਹ ਤੋਂ ਇਹ ਲੜਕੀ ਜਿਹੜਾ ਵਾ ਰੂਪਾ ਦੇ ਕੋਲ ਆ ਗਿਆ ਸੀ।
ਜੀ। ਜੀ।
ਅੱਜ ਸ਼ਾਮ ਨੂੰ ਜਦੋਂ ਇਹ ਆਪਣਾ ਅਜੇਪਾਲ, ਇਹਦੀ ਮਦਰ, ਉਹ ਇਹਦੀ ਵਾਈਫ ਔਰ ਇਹਦੀ ਸਿਸਟਰ ਜਿਹੜੀ ਜਦੋਂ ਉਹਦੇ ਘਰ ਗਏ, ਉਹਨਾਂ ਦੇ ਰੂਪਾ ਦੇ ਘਰ ਗਏ ਆ ਔਰ ਇਹਨਾਂ ਦਾ ਆਪਸ ਵਿੱਚ ਜਿਹੜਾ ਬੋਲ ਬੁਲਈਆ ਹੋਇਆ ਔਰ ਰੂਪਾ ਦੇ ਘਰ ਇੱਕ ਨਿਹੰਗ ਸਿੰਘ ਰਹਿ ਰਿਹਾ ਸੀ, ਉਹਨਾਂ ਨੇ ਇੱਕ ਦੋ ਹੋਰ ਅਣਪਛਾਤੇ ਵਿਅਕਤੀ ਬੁਲਾਏ ਔਰ ਉਹਨਾਂ ਨੇ ਕਿਰਪਾਨਾਂ ਦੇ ਨਾਲ ਇਹਦਾ ਮਰਡਰ ਕਰਤਾ, ਜਿਹਦੇ ਸਬੰਧ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਸਰ, ਕਿੰਨੀ ਉਮਰ ਸੀ ਲੜਕੇ ਦੀ ਜਿਹਦੀ ਡੈਥ ਹੋਈ ਹੈ?
ਲੜਕੇ ਦੀ ਉਮਰ ਕਰੀਬ 22 ਕੁ ਸਾਲ ਸੀ।
ਉਹ ਸਰ ਮੈਰਿਡ ਸੀ?
ਹਾਂਜੀ, ਮੈਰਿਡ ਸੀ।
ਤੇ ਸਰ, ਮੇਨ ਕਾਰਨ ਦਾ ਕੀ ਪਤਾ ਲੱਗਾ ਕੁਛ?
ਮੇਨ ਕਾਰਨ ਜਿਹੜੇ ਇਹਨਾਂ ਦੇ ਪਰਿਵਾਰ ਨੇ ਦੱਸਿਆ, ਉਹਦੇ ਮੁਤਾਬਕ ਜਿਹੜਾ ਇਹਦਾ ਜੀਜਾ ਸੀ ਉਹਦੇ ਰਿਲੇਸ਼ਨ ਸੀ ਔਰ ਇਹ ਉਹਨੂੰ ਡੱਕਦੇ ਸੀ ਔਰ ਇਸੇ ਰੰਜਿਸ਼ ਕਰਕੇ ਜਿਹੜੀ ਰੂਪਾ ਨੇ ਆਪਣੇ ਨਿਹੰਗਾ ਸਿੰਘਾਂ ਦੇ ਨਾਲ ਮਿਲ ਕੇ ਔਰ ਇਹਦਾ ਕਤਲ ਕੀਤਾ।
ਕਿ ਕਿੱਥੋਂ ਦੇ ਰਹਿਣ ਵਾਲੇ?
ਅਸੀਂ ਇੱਥੋਂ ਦੇ ਰਹਿਣ ਵਾਲੇ ਆ, ਚੱਕੀ ਵਾਲੀ ਗਲੀ 'ਚ, 2 ਨੰਬਰ ਗਲੀ ਆ, ਲਾਲੀ ਕੌਂਸਲ ਦੇ ਘਰ ਦੇ ਸਾਹਮਣੇ।
ਕੀ ਨਾਂ ਤੁਹਾਡਾ? ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰੀਤ।
ਅੱਛਾ, ਕੀ ਹੋਇਆ ਕੀ ਹੈ?
ਕੋਮਲਪ੍ਰੀਤ। ਹਾਂਜੀ। ਮੇਰੇ ਘਰ ਵਾਲੇ ਦੀ ਤਰ੍ਹਾਂ ਕਿਰਪਾਨਾਂ ਨਾਲ ਮਾਰਤਾ ਨਿਹੰਗਾਂ ਦੇ ਨਾਲ, ਸਾਨੂੰ ਇਨਸਾਫ ਚਾਹੀਦਾ ਵਾ।
ਅੱਛਾ, ਤੇ ਕੀ ਗੱਲਬਾਤ, ਕੋਈ ਦੁਸ਼ਮਣੀ ਸੀ?
ਹਾਂਜੀ। ਦੁਸ਼ਮਣੀ ਨਹੀਂ ਸੀ। ਮੇਰੀ ਜਿਹੜੀ ਮੇਰੀ ਨਨਾਣ ਸੀ ਨਾ, ਉਹਦਾ ਜਿਹੜਾ ਘਰ ਵਾਲਾ ਸੀ ਨਾ, ਉਹਦੀ ਆ ਕੇ ਕੁੜੀ ਦੇ ਨਾਲ ਚੱਕਰ ਚੱਲਦਾ ਸੀ। ਅਸੀਂ ਉਹਨੂੰ ਵੇਖਣ ਗਏ ਤੇ ਉਹਨਾਂ ਨੇ ਗਾੜੀਆਂ ਸਾਡੇ ਮੇਰੇ ਘਰ ਵਾਲੇ ਦੇ ਕਿਰਪਾਨਾਂ ਮਾਰੀਆਂ, ਮੇਰੀ ਮੰਮੀ ਨੂੰ ਕੁੱਟਿਆ, ਮੇਰੀ ਨਨਾਣ ਨੂੰ ਕੁੱਟਿਆ, ਸਾਰਿਆਂ ਨੂੰ ਕੁੱਟਿਆ। ਤੇ ਮੈਂ ਸਿਰਫ ਮੇਰਾ ਘਰ ਵਾਲਾ ਭੱਜਣ ਲੱਗਾ ਆਪਣੀ ਜਾਨ ਬਚਾ ਕੇ, ਮੰਮੀ ਕਹਿੰਦੀ ਤੂੰ ਥਾਣੇ ਜਾ, ਜਲਦੀ ਜਾ ਜੇ, ਤੇ ਆਉਣ ਲੱਗਾ ਤੇ ਉਹਨਾਂ ਨੇ ਮਗਰੋਂ ਦੀ ਕਿਰਪਾਨ ਦੇ ਨਾਲ ਹੀ ਧੌਣ ਲਾਤੀ। ਤੇ ਹੁਣ ਕੀ ਕੀਤਾ ਜਾਵੇ ਸਰ, ਦੱਸੋ?
ਅੱਛਾ, ਕਿੰਨੀ ਕਿੰਨੀ ਉਮਰ ਸੀ ਤੁਹਾਡੇ ਘਰ ਵਾਲੇ ਦੀ?
ਮੈਨੂੰ ਇੰਨਾ ਨਹੀਂ ਪਤਾ ਸਰ ਕਿੰਨੀ ਉਮਰ ਸੀ।
ਅੱਛਾ, ਤੇ ਕੋਈ ਬੱਚਾ ਬੁੱਚਾ ਹੈਗਾ ਤੁਹਾਡਾ?
ਹਾਂਜੀ। ਨਹੀਂ, ਹੋਣ ਵਾਲਾ ਵਾ।
ਅੱਛਾ, ਤੇ ਕਿੰਨੀ ਦੇਰ ਹੋਈ ਤੁਹਾਡੀ ਮੈਰਿਜ ਨੂੰ?
ਹਾਂਜੀ। ਮੇਰੇ ਥੋੜੀ ਦੇਰ ਹੀ ਹੋਈ ਹੱਲੇ। ਠੀਕ ਆ। ਮੇਰਾ ਪਹਿਲਾ ਘਰ ਵਾਲਾ ਵੀ ਇਤਰਾ ਹੋ ਗਿਆ ਤੇ ਹੁਣ ਵੀ ਇਤਰਾ ਹੋ ਗਿਆ ਵਾ। ਦੱਸੋ ਹੁਣ ਕੀ ਕੀਤਾ ਜਾਵੇ?
ਤੇ ਕੀ ਮੰਗ ਕੀ ਕਰਦੇ ਤੁਸੀਂ ਪੁਲਿਸ ਪ੍ਰਸ਼ਾਸਨ?
ਸਾਨੂੰ ਇਨਸਾਫ ਚਾਹੀਦਾ ਵਾ।
ਅੱਛਾ,
ਅਸੀਂ ਉਹਨੂੰ ਕੋਠੀ 'ਚ ਨਹੀਂ ਵੜਨ ਦੇਣਾ।
ਤੇ ਉਹ ਕੋਠੀ ਰਹਿੰਦਾ ਸੀ ਪਹਿਲੇ?
ਕੋਠੀ 'ਚ ਰਹਿੰਦੀ ਸੀ ਜਿਹੜੀ ਰੂਪਾ ਵਾ, ਰਹਿੰਦੀ ਕੋਠੀ 'ਚ। ਅਸੀਂ ਉਹਨੂੰ ਸੀਲ ਕਰਾਉਣੀ ਕੋਠੀ, ਅਸੀਂ ਕੋਠੀ 'ਚ ਨਹੀਂ ਉਹਨੂੰ ਵੜਨ ਦੇਣਾ।
ਅੱਛਾ, ਰੂਪਾ ਜਿਹੜੀ ਤੁਹਾਡੇ ਹਸਬੈਂਡ ਦੀ ਭੈਣ ਸੀ, ਉਹ ਕੋਠੀ ਦੇ ਵਿੱਚ, ਉਹਦਾ ਕੋਈ ਚੱਕਰ ਹੀ ਤੇ ਉਹਨੇ ਮਰਵਾਇਆ ਤੁਹਾਡੇ ਕਹਿਣ ਦਾ ਮਤਲਬ?
ਹਾਂਜੀ। ਹਾਂਜੀ, ਮੇਰੇ ਘਰ ਵਾਲੇ ਨੂੰ ਮਰਵਾਇਆ ਵਾ।
ਕਿਹਨੇ ਮਰਵਾਇਆ?
ਜਿਹੜਾ ਮੇਰੀ ਭੈਣ ਨਨਾਣ ਦਾ ਘਰ ਵਾਲਾ ਨਾ, ਉਹਨੇ ਮਰਵਾਇਆ ਵਾ, ਸਾਡੇ ਜੀਜੇ ਨੇ ਹੀ।
ਅੱਛਾ
ਹਾਂਜੀ।
ਮੈਂ ਡਿਊਟੀ ਕਰਦੀ, ਮੈਂ ਜੋਬ ਕਰਦੀ, ਮੈਂ ਜਿਸ ਟਾਈਮ ਤੋਂ।
ਜੀ।